ਆਪਾਂ ਹੁਣ ਅਗਲੀਆਂ ਕੁਝ ਖਬਰਾਂ ਵੱਲ ਚੱਲੀਏ। ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਦੀ ਅੱਜ ਵਾਲ ਸਟਰੀਟ ਜਰਨਲ ਨੇ ਇੱਕ ਰਿਪੋਰਟ ਛਾਪੀ ਆ ਉਹਨਾਂ ਦੇ ਸੰਬੰਧ ਦੇ ਵਿੱਚ। ਕਹਿੰਦੇ ਪਈ ਬੰਦ ਦਰਵਾਜ਼ਿਆਂ ਦੇ ਪਿੱਛੇ ਪ੍ਰੈਜ਼ੀਡੈਂਟ ਬਾਈਡਨ ਹੋਣਾ ਦੀ ਜਿਹੜੀ ਸਿਹਤ ਆ ਜਾਂ ਉਹਨਾਂ ਦੇ ਜਿਹੜੇ ਸਾਈਨ ਆ, ਉਹ ਸਲਿਪਿੰਗ ਸ਼ੋ ਹੁੰਦੇ ਹੈਗੇ ਆ।
ਜੀ
ਇਕਿਆਸੀ ਸਾਲਾਂ ਦੇ ਬਜ਼ੁਰਗ ਪ੍ਰੈਜ਼ੀਡੈਂਟ ਜੋ ਬਾਈਡਨ ਹੋਣੀ ਕਾਫੀ ਸਿਆਣੇ ਹੋ ਗਏ ਆ। ਕਈ ਵਾਰ ਕਹਿੰਦੇ ਜਦੋਂ ਮੀਟਿੰਗ ਕਰਦੇ ਆ, ਅੱਖਾਂ ਮੀਟ ਲੈਂਦੇ ਆ, ਫਿਰ ਕਈ ਚਿਰ ਬੋਲਦੇ ਨਹੀਂ ਹੈਗੇ। ਨੋਟਸ ਤੋਂ ਜਦੋਂ ਉਹ ਪੜ੍ਹਦੇ ਹੈਗੇ ਆ, ਫਿਰ ਕਈ ਵਾਰੀ ਰੁਕ ਜਾਂਦੇ ਹੈਗੇ ਆ। ਫਰਵਰੀ ਮਹੀਨੇ ਦੇ ਵਿੱਚ ਵਨ ਔਨ ਵਨ ਚੈਟ ਹੋਈ ਸੀ ਓਵਲ ਆਫਿਸ ਦੇ ਵਿੱਚ ਹਾਊਸ ਸਪੀਕਰ ਮਾਈਕ ਜੌਨਸਨ ਦੇ ਨਾਲ, ਖਾਸ ਕਰਕੇ ਜਿਹੜੀਆਂ ਪਾਲਿਸੀ ਚੇਂਜਸ ਹੈਗੀਆਂ ਐਡਮਿਨਿਸਟ੍ਰੇਸ਼ਨ ਦੀਆਂ ਐਨਰਜੀ ਪ੍ਰੋਜੈਕਟਸ ਨੂੰ ਲੈ ਕੇ। ਉਹ ਅਕੋਰਡਿੰਗ ਟੂ ਛੇ ਪੀਪਲ, ਜਿਹੜੇ ਛੇ ਲੋਕ ਆ, ਉਹ ਕਹਿੰਦੇ ਬਈ ਇੱਕ ਟਾਈਮ ਤਾਂ ਪ੍ਰੈਜ਼ੀਡੈਂਟ ਜੋ ਬਾਈਡਨ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਉਹ ਕਿੱਥੇ ਬੈਠੇ ਕੀ ਕਰ ਰਹੇ ਹੈਗੇ ਆ। ਸੋ ਇਹ ਇੱਕ ਬਹੁਤ ਵੱਡਾ ਜਿਹੜਾ ਇਸ਼ੂ ਹੈਗਾ ਆ ਪ੍ਰੈਜ਼ੀਡੈਂਟ ਜੋ ਬਾਈਡਨ ਉਹਨਾਂ ਦੀ ਸਿਹਤ ਦਾ, ਕਿਉਂਕਿ ਉਹ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਜਿਹੜੇ ਕੈਂਡੀਡੇਟ ਹੈਗੇ ਆ ਡੈਮੋਕ੍ਰੈਟਿਕ ਪਾਰਟੀ ਦੇ, ਨਵੰਬਰ 'ਚ ਜਿਹੜੀਆਂ ਇਲੈਕਸ਼ਨ ਹੋਣੀਆਂ, ਇਕਿਆਸੀ ਸਾਲਾਂ ਦੇ ਹੋ ਗਏ ਆ ਤੇ ਉਹ ਕਿਸ ਤਰ੍ਹਾਂ ਜਿਹੜਾ ਰਨ ਕਰੂਗੇ। ਸੋ ਇਹ ਡੈਮੋਕ੍ਰੇਟਸ ਜਿਹੜੇ ਆ ਇਸ ਜਿਹੜੇ ਇਸ਼ੂ ਨੂੰ ਲੈ ਕੇ ਫਿਕਰਮੰਦ ਹੈਗੇ। ਰਿਪਬਲਿਕਨ ਤਾਂ ਬਲੇਮ ਕਰੇ ਰਹੇ ਹੈਗੇ ਆ ਵੀ ਨਹੀਂ ਉਹਨਾਂ ਦੀ ਏਜ ਬਹੁਤ ਜ਼ਿਆਦਾ, ਹਾਲਾਂਕਿ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਵੀ ਏਜ ਸਤੱਤਰ ਸਾਲ ਦੇ ਕਰੀਬ ਹੈਗੀ ਆ, ਉਹਨਾਂ ਦੀ ਜਿਹੜੀ ਏਜ ਕਾਫੀ ਹੈਗੀ ਆ। ਇਮੀਗ੍ਰੇਸ਼ਨ ਨੂੰ ਲੈ ਕੇ ਨਵਾਂ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ, ਐਗਜ਼ੈਕਟਲੀ ਸੇਮ ਜਦੋਂ ਪ੍ਰੈਜ਼ੀਡੈਂਟ ਟਰੰਪ ਨੇ ਕੀਤਾ ਸੀ, ਉਹਦੇ ਇਹ ਰੌਲਾ ਪਾਉਂਦੇ ਸੀ ਜੀ ਰੇਸਿਸਟ ਹੈਗਾ ਆ ਪ੍ਰੈਜ਼ੀਡੈਂਟ ਟਰੰਪ, ਜੰਗਲਿਆਂ 'ਚ ਜਿਹੜੇ ਆ ਬੱਚੇ ਉਹਨਾਂ ਨੂੰ ਬੰਦ ਕੀਤਾ ਹੋਇਆ ਆ। ਐਗਜ਼ੈਕਟਲੀ ਆਲਮੋਸਟ ਸੇਮ ਆ। ਹੁਣ ਉਹਨਾਂ ਦੀ ਹੀ ਪਾਰਟੀ ਦੇ, ਬਾਈਡਨ ਉਹਨਾਂ ਦੀ ਪਾਰਟੀ ਦੇ ਬਹੁਤ ਸਾਰੇ ਲੋਕ ਕਹਿੰਦੇ ਆ ਵੀ ਇਹਦੇ ਨਾਲ ਤਾਂ ਜਿਹੜਾ ਯੂ ਐਸ ਦਾ ਬਾਰਡਰ ਆ ਉੱਥੇ ਬਹੁਤ ਜ਼ਿਆਦਾ ਜਿਹੜੀ ਆ ਕੇਓਸ ਹੋਊਗਾ, ਬਹੁਤ ਜ਼ਿਆਦਾ ਨੱਠ ਭੱਜ, ਹਫਰਾ ਤਫਰੀ ਇੱਦਾਂ ਦਾ ਹੋਊਗਾ, ਸਫਰਿੰਗ ਬਹੁਤ ਜ਼ਿਆਦਾ ਹੋਊਗੀ। ਪਰ ਕਿਉਂਕਿ ਇਲੈਕਸ਼ਨ ਦਾ ਮੁੱਦਾ ਆ, ਨੰਬਰ ਵਨ ਮੁੱਦਾ ਆ ਇਸ ਟਾਈਮ ਅਮਰੀਕਾ ਦੇ ਵਿੱਚ। ਪ੍ਰੈਜ਼ੀਡੈਂਟ ਬਾਈਡਨ ਹੋਣਾ ਦੇ ਚਾਰ ਸਾਲਾਂ ਦੇ ਦੌਰਾਨ ਅੱਠ ਮਿਲੀਅਨ ਲੋਕ, ਅੱਸੀ ਲੱਖ ਲੋਕ ਇਲੀਗਲੀ ਕ੍ਰਾਸ ਕਰਕੇ ਬਾਰਡਰ 'ਚ ਆਏ ਹੈਗੇ। ਇਹ ਇੱਕ ਬਹੁਤ ਵੱਡਾ ਨੰਬਰ ਹੈਗਾ।
ਜੀ।
ਜਿਹੜੇ ਲੋਕ ਲੀਗਲੀ ਆਉਂਦੇ ਆ ਉਹਨਾਂ ਦੀਆਂ ਐਪਲੀਕੇਸ਼ਨਾਂ ਬਹੁਤ ਡਿਲੇ ਹੋ ਰਿਹਾ। ਜਿਹੜੇ ਲੋਕ ਐਚ ਵਨ ਵੀਜ਼ੇ ਦੇ ਉੱਤੇ ਆ ਉਹਨਾਂ ਨੂੰ ਤਾਂ ਕਹਿੰਦੇ ਸੱਠ ਸੱਠ ਸੱਤਰ ਸੱਤਰ ਸਾਲ ਗ੍ਰੀਨ ਕਾਰਡ ਨਹੀਂ ਮਿਲਣਾ।
ਹੂੰ ਹੂੰ
ਸੋ ਬਹੁਤ ਸਾਰਾ ਜਿਹੜਾ ਬ੍ਰੇਨ ਡਰੇਨ ਵੀ ਹੋ ਰਿਹਾ ਆ। ਉਹ ਲੋਕ ਸੋਚਦੇ ਵੀ ਜੇ ਸਾਨੂੰ ਇੰਨੇ ਸਾਲ ਲੱਗ ਜਾਣੇ ਆ ਗ੍ਰੀਨ ਕਾਰਡ ਮਿਲਣ ਨੂੰ ਤੇ ਸਾਡੀ ਕੀ ਸਿਚੁਏਸ਼ਨ ਹੋਊਗੀ, ਗਾਹਾਂ ਨਿਆਣਿਆਂ ਦੀ ਕੀ ਹੋਊਗੀ। ਬਹੁਤ ਸਾਰੇ ਗੁਆਂਢੀ ਮੁਲਕ ਕੈਨੇਡਾ 'ਚ ਜਾ ਰਹੇ ਆ, ਉੱਥੇ ਸਿਟੀਜ਼ਨਸ਼ਿਪ ਲੈ ਰਹੇ ਆ, ਈਵਨ ਦੋ ਉਹ ਨੱਬੇ ਪਰਸੈਂਟ ਜਿਹੜੇ ਐਚ ਵਨ ਵੀਜ਼ੇ ਵਾਲੇ ਕੈਨੇਡਾ ਮੂਵ ਹੋਏ ਆ ਉਹ ਅਮਰੀਕਨ ਕੰਪਨੀਆਂ ਲਈ ਕੰਮ ਕਰਦੇ ਆ, ਪਰ ਟੈਕਸ ਹੁਣ ਉਹ ਕਿਉਂਕਿ ਕੈਨੇਡਾ ਦੇ ਸਿਟੀਜ਼ਨ ਹੋ ਗਿਆ ਉੱਥੇ ਭਰਦੇ ਆ, ਕੰਮ ਅਮਰੀਕਨ ਕੰਪਨੀਆਂ ਲਈ ਕਰਦੇ ਆ। ਜਿਹੜਾ ਇਸ ਮੰਗਲਵਾਰ ਨੂੰ executive order president Trump president Biden ਹੋਣਾ ਵੱਲੋਂ ਜਾਰੀ ਕੀਤਾ ਗਿਆ ਸੀ, ਇਹ ਕਹਿੰਦੇ ਵੀ ਟੈਂਪਰੇਰੀਲੀ ਹੈਗਾ ਆ, ਪਰ ਕਹਿੰਦੇ ਵੀ ਬਾਰਡਰ ਦੇ ਉੱਤੇ ਲੋਕਾਂ ਨੂੰ ਫੜਾਂਗੇ, ਕਿਹੜੇ ਕਿਹੜੇ ਮੁਲਕ ਦੇ ਉੱਤੋਂ ਆਏ ਹੈਗੇ ਆ, ਤੇ ਉਹਨਾਂ ਨੂੰ ਵਾਪਸ ਕੀਤਾ ਜਾਊਗਾ। ਜੇ ਉਹ ਕੋਈ ਪੱਚੀ ਸੌ ਨੰਬਰ ਦੱਸਦਾ ਆ, ਪੱਚੀ ਸੌ ਤੋਂ ਵੱਧ ਆਉਂਦੇ ਆ, ਕੋਈ ਪੰਦਰਾਂ ਸੌ ਦੇ ਕਰੀਬ ਜਿਹੜਾ ਆ ਨੰਬਰ ਦੱਸ ਰਿਹਾ ਹੈਗਾ। ਇਹ ਕਿੱਦਾਂ ਦਾ ਹੋਇਆ ਵੀ ਜਿਹੜੇ ਪੱਚੀ ਸੌ ਆ ਗਏ ਜਾਂ ਪੰਦਰਾਂ ਸੌ ਆ ਗਏ ਤੁਸੀਂ ਐਂਟਰ ਆ, ਜੇ ਪੱਚੀ ਸੌ ਇੱਕ ਨੰਬਰ ਹੈਗਾ ਤਾਂ ਤੁਹਾਨੂੰ ਫੜ ਕੇ ਵਾਪਸ ਜਿਹੜਾ ਕੀਤਾ ਜਾਊਗਾ?
ਹੂੰ
ਸੋ ਬਹੁਤ ਸਾਰੇ ਜਿਹੜੇ ਡੈਮੋਕਰੇਟਸ ਆ, ਈਵਨ A C L U, ਉਹ ਇਹ ਕਹਿ ਰਹੇ ਆ ਵੀ ਇਹ ਤਾਂ ਪ੍ਰੈਜ਼ੀਡੈਂਟ ਟਰੰਪ ਹੋਣਾ ਦੇ ਟਾਈਮ ਦੀ ਜਿਹੜੀ ਪਾਲਿਸੀ ਹੈਗੀ ਆ, ਸੋ ਇਹ ਇਹ ਨਹੀਂ ਕਰਨਾ ਚਾਹੀਦਾ ਹੈਗਾ। ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਆਪਣੀ ਪ੍ਰੈਜ਼ੀਡੈਂਸੀ ਦੇ ਦੌਰਾਨ section two one two F of Immigration National Act, ਇਹ ਇਹਦੇ ਅੰਡਰ ਜਿਹੜਾ ਆ ਲੋਕਾਂ ਨੂੰ ਰੋਕਿਆ ਸੀਗਾ। ਉਹਦੇ ਚ ਮੁਸਲਮ ਬੈਨ ਕਰਕੇ ਵੀ ਜਾਣਿਆ ਗਿਆ, ਮੋਸਟਲੀ ਜਿਹੜੀਆਂ ਮਿਡਲ ਈਸਟਰਨ ਤੇ ਅਫਰੀਕਨ ਕੰਟਰੀਜ਼ ਤੋਂ ਲੋਕ ਆਉਂਦੇ ਹੈਗੇ ਆ। ਤੇ ਇੱਕ ਟਾਈਮ ਦੇ ਉੱਤੇ ਤਾਂ ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਨੇ ਇਹ ਕਿਹਾ ਸੀ ਭਈ ਜੀ ਮੈਂ ਕਦੇ ਵੀ ਇਮੀਗ੍ਰੈਂਟਸ ਨੂੰ ਡੈਮੋਨਾਈਜ਼ ਨਹੀਂ ਕਰੂੰਗਾ, I will never demonize immigrants, I will never separate children from their families at the border. I will not ban people from this country because of their religious belief. ਹੁਣ ਸੇਮ ਪਾਲਿਸੀ ਦੇ ਉੱਤੇ ਆ ਗਏ ਹੈਗੇ ਆ। ਟਰੰਪ ਉਹਨਾਂ ਦੀਆਂ ਪਾਲਿਸੀਆਂ ਨੂੰ ਤਾਂ ਕਈ ਹਿਟਲਰ ਦੀਆਂ ਪਾਲਿਸੀਆਂ ਦੇ ਨਾਲ ਕੰਪੇਅਰ ਕਰਦੇ ਸੀਗੇ, ਪਰ ਹੁਣ ਤੁਸੀਂ ਕਹਿ ਰਹੇ ਆ ਵੀ ਤੁਹਾਡੀ ਵੀ ਜਿਹੜੀ ਪਾਲਿਸੀ ਆਲਮੋਸਟ ਸੇਮ ਹੋਊਗੀ। ਸੋ ਇਹ ਇੱਕ ਇਲੈਕਸ਼ਨ ਮੁੱਦਾ ਹੀ ਆ ਵੀ ਜਾਂ ਸੱਚਮੁੱਚ ਹੀ ਤੁਸੀਂ ਜਿਹੜਾ ਅਮਰੀਕਾ ਦਾ ਬਾਰਡਰ ਆ ਉਹਨੂੰ ਸਿਕਿਉਰ ਕਰਨਾ ਚਾਹੁੰਦੇ ਹੈਗੇ ਆ। ਬਿਲਕੁਲ ਇਹ 'ਚ ਕੋਈ ਸ਼ੱਕ ਨਹੀਂ, ਅਮਰੀਕਾ ਨੂੰ ਬਹੁਤ ਸਾਰੇ ਇਮੀਗ੍ਰੈਂਟਸ ਦੀ ਵੀ ਜ਼ਰੂਰਤ ਆ, ਪਰ ਉਹਦੇ ਲਈ ਕੋਈ ਨਾ ਕੋਈ ਜਿਹੜਾ ਆ ਲੀਗਲ ਇਮੀਗ੍ਰੇਸ਼ਨ ਜਿਹੜੀ ਆ ਉਹ ਉਹਦੇ ਲਈ ਕੋਈ ਤਰੀਕਾ ਅਪਣਾਉਣਾ ਚਾਹੀਦਾ, ਜਿਸ ਤਰ੍ਹਾਂ ਆਪਣੇ ਗੁਆਂਢੀ ਮੁਲਕ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਚਾਹੇ ਉਹ ਪੁਆਇੰਟ ਬੇਸ ਸਿਸਟਮ ਆ, ਚਾਹੇ ਕੋਈ ਵੀ ਸਿਸਟਮ ਹੈਗਾ। ਹੁਣ ਜਿਨ੍ਹਾਂ ਨੇ ਲੀਗਲੀ ਆਉਣਾ ਆ ਉਹਨਾਂ ਦੀ ਜਿਹੜੀ ਸਿਚੁਏਸ਼ਨ ਇਹ ਆ ਵੀ ਕਿਸੇ ਨੂੰ ਕੋਈ ਵਿਆਹ ਕਰਾਉਂਦਾ ਦੋ ਸਾਲ ਲੱਗਦੇ ਸੀ ਡੇਢ, ਉਹਨਾਂ ਨੂੰ ਚਾਰ ਚਾਰ ਸਾਲ ਲੱਗ ਰਹੇ ਆ। ਜਿਹੜਾ ਬਾਰਡਰ ਤੋਂ ਆ ਜਾਂਦਾ ਉਹ ਨੈਕਸਟ ਡੇ ਆ ਕੇ, ਤੇ ਹੁਣ ਅਗਲਿਆਂ ਨੂੰ ਪਤਾ ਵੀ ਥੋੜੇ ਦਿਨਾਂ 'ਚ ਫਿਰ ਪੰਜ ਸਾਲ ਦਾ ਜਿਹੜਾ ਵਰਕ ਪਰਮਿਟ ਮਿਲ ਜਾਂਦਾ ਹੈਗਾ ਆ। ਸੋ ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਦੇ ਇਸ ਆਰਡਰ ਪਾਸ ਕਰਨ ਤੋਂ ਬਾਅਦ ਉਹਨਾਂ ਦੇ ਹੀ ਪਾਰਟੀ ਦੇ ਕਈ ਕਾਂਗਰਸਮੈਨ, ਸੈਨੇਟਰ ਤੇ ਉਹਨਾਂ ਵਾਈਟ ਹਾਊਸ ਦੇ ਵਿੱਚ ਕੰਮ ਕਰਨ ਵਾਲੇ ਲੋਕ ਇਹ ਕਹਿ ਰਹੇ ਆ ਵੀ ਇਹ ਬਿਲਕੁਲ ਗਲਤ ਹੈਗਾ, ਇਹ ਤੁਹਾਨੂੰ ਜਿਹੜਾ ਇਦਾਂ ਦਾ ਨਹੀਂ ਕਰਨਾ ਚਾਹੀਦਾ ਹੈਗਾ। ਕਹਿੰਦੇ ਪਈ A C L U, ਜੋ ਅਮਰੀਕਨ ਸਿਵਲ ਲਿਬਰਟੀ ਯੂਨੀਅਨ ਆ, ਉਹਨਾਂ ਨੇ ਆਲਰੇਡੀ ਅਨਾਉਂਸ ਕਰਤਾ ਵੀ ਅਸੀਂ ਇਸ ਆਰਡਰ ਨੂੰ ਚੈਲੰਜ ਕਰਨ ਜਾ ਰਹੇ ਹੈਗੇ ਆ, ਵੀ ਇਹ ਲੀਗਲ ਨਹੀਂ ਹੈਗਾ।
ਜੀ ਜੀ।